ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ ਵਾਂ। ਬਸ ਇੱਥੇ ਹੈਗਾ ਹੀ ਕਿ ਪੌਣੇ ਕੁ ਦਸ ਦਾ ਟਾਈਮ, ਨਹਾ ਧੋ ਕੇ ਆਪਾਂ ਹੋ ਗਏ ਹਾਂ ਤਿਆਰ ਅਤੇ ਅੱਜ ਜਾਣਾ ਸੀ ਗੁਰਦੁਆਰਾ ਸਾਹਿਬ। ਪਹਿਲਾਂ ਪਿੰਡ ਵਾਲੇ ਗਏ, ਮਤਲਬ ਗੁਰਦੁਆਰਾ ਸਾਹਿਬ ਗਏ, ਉੱਥੇ ਭੋਗ ਸੀਗੇ ਅਤੇ ਆਂਟੀ ਉਹਨਾਂ ਲਾਗੋਂ ਪਾਠ ਧਰਾਇਆ ਅਤੇ ਭੋਗ ਸੀਗੇ, ਉੱਧਰ ਜਾਣਾ ਸੀਗਾ। ਅਤੇ ਬੱਚੇ ਤਾਂ ਮੈਂ ਸਵੇਰੇ ਅੱਠ ਕੁ ਵਜੇ ਨਵਾਤੇ ਸੀਗੇ। ਉਸ ਤੋਂ ਬਾਅਦ ਮੈਂ ਮਤਲਬ ਵਿਹੜੇ 'ਚ ਅਤੇ ਵਿਹੜਾ ਗਿੱਲਾ, ਵਿਹੜੇ ਵਿਹੜੇ 'ਚ ਝਾੜੂ ਨਹੀਂ ਲੱਗਾ, ਅੰਦਰਾਂ 'ਚ ਝਾੜੂ ਲਾਇਆ, ਸਾਰਿਆਂ 'ਚ ਸਾਫ਼ ਕੀਤੇ। ਅਤੇ ਕੱਪੜੇ ਮੈਂ ਲੱਗੀ ਸੀ ਪਹਿਲਾਂ ਧੋਣ ਅਤੇ ਇੱਕ ਤਾਂ ਸਵੇਰੇ ਉੱਠਿਆ ਹੀ ਲੇਟ ਗਿਆ, ਕਿੰਨੇ ਅਸੀਂ ਲੇਟ ਉੱਠੇ ਅਤੇ ਫਿਰ ਮੈਂ ਕੱਪੜੇ ਵੀ ਰਹਿਣ ਤੇ ਅਤੇ ਇੰਨਾ ਸ਼ੁਕਰ ਨਹੀਂ ਧੋਤੇ ਵੀ, ਕਿਉਂਕਿ ਫਿਰ ਵਾਈਟ ਪਜਾਮੇ ਕੁੜਤੇ ਸੀ ਮਨਮੀਤ ਦੇ ਪਾਪਾ ਦੇ, ਫਿਰ ਉਹਨਾਂ ਨੂੰ ਮਤਲਬ ਬੜਾ ਹੁੰਦਾ ਵਾ ਕਿ ਸਾਫ਼ ਸਾਫ਼ ਮਤਲਬ ਕਿ ਕੱਪੜੇ ਆ, ਚਿੱਟੇ ਕੱਪੜੇ ਆ, ਅਤੇ ਫਿਰ ਉਹਨਾਂ ਨੂੰ ਨਾਲ ਦੀ ਨਾਲ ਸੁਕਾ ਕੇ ਰੱਖਣਾ ਪੈਂਦਾ। ਫਿਰ ਖੈਂ ਜਿਹੀਆਂ ਲੱਗ ਜਾਂਦੀਆਂ ਜਦੋਂ ਕਿਤੇ ਸੁੱਟ ਸੁੱਕਦੇ ਨਹੀਂ ਛੇਤੀ ਕੱਪੜੇ। ਅਤੇ ਵੈਸੇ ਵੀ ਅੱਜ ਧੁੱਪਣੇ ਨਹੀਂ ਸੀਗੇ, ਫਿਰ ਮੈਂ ਨਾ ਹੀ ਧੋਤੇ ਆ। ਮਹਾਂ ਕਿ ਬਾਬੇ ਦੇ ਜਾਣਾ ਵਾ, ਮੁੜ ਕੇ ਲੇਟ ਹੋ ਜਾਈਦਾ, ਮਸਾਂ ਹੀ ਕੰਮ ਹੋਇਆ ਸੀਗਾ। ਅਤੇ ਇੱਥੇ ਬੱਚਿਆਂ ਦੇ ਮੈਂ ਨਹਾ ਕੇ ਅਤੇ ਆਪਣਾ ਸਿਰ ਪੈਰ ਵਾਹ ਸਿਰ ਵਾਹ ਲਿਆ ਵਾ। ਸਿਰ ਵਾਹ ਕੇ ਉਸ ਤੋਂ ਬਾਅਦ ਬੱਚੇ ਲੱਗ ਪਈ ਸੀਗੀ ਤਿਆਰ ਕਰਨ। ਫਤਿਹ ਦਾ ਵੀ ਵਾਹ ਲਿਆ ਸੀਗਾ। ਫਤਿਹ ਨੇ ਨਾ ਐਡਾ ਹੈਗਾ, ਮੈਂ ਨਿੱਕਰ ਸੂਟ ਕੱਢ ਕੇ ਦਿੱਤਾ ਵਾ, ਟੀ ਸ਼ਰਟ ਅਤੇ ਨਿੱਕਰ। ਆਂਦਾ ਨਹੀਂ ਮੰਮਾ, ਮੈਂ ਨਿੱਕਰ ਨਹੀਂ ਪਾਉਣੀ, ਮੈਂ ਪੈਂਟ ਪਾਉਣੀ ਆ। ਫਿਰ ਪੈਂਟ ਦੇ ਨਾਲ ਮੈਂ ਇਹਨੂੰ ਸ਼ਰਟ ਪਾਈ ਅਤੇ ਇਹਨਾਂ ਨੂੰ ਕਰਕੇ ਇੱਕ ਤਿਆਰ। ਅਤੇ ਉਸ ਮੈਂ ਤਾਂ ਤਿਆਰ ਸੀ, ਬਸ ਮਨਮੀਤ ਦਾ ਵਾਹ ਕੇ, ਫਤਿਹ ਦਾ ਵਾਹ ਕੇ ਸਿਰ, ਉਸ ਤੋਂ ਬਾਅਦ ਮਨਮੀਤ ਦਾ ਵਾਹਿਆ। ਵਾਹ ਕੇ ਅਤੇ ਫਿਰ ਮਤਲਬ ਆਪਾਂ ਲੋਕ ਲਾ ਕੇ ਅਤੇ ਆਪਾਂ ਚੱਲ ਗਏ ਸੀ ਦਰਵਾਜ਼ੇ ਬੰਦ ਕਰਕੇ। ਅਤੇ ਆਂਟੀਆਂ ਖਲੋਤੀਆਂ ਸੀਗੀ ਲਾਗੋਂ, ਮਤਲਬ ਕਿਹਾ ਸੀ, ਮੈਂ ਕਿਹਾ ਚੱਲ ਆਪਾਂ ਸਾਢੇ ਕੁ ਨੌ ਮੈਂ ਕਿਹਾ ਚੱਲ ਜਾਂਗੇ, ਪਰ ਬੱਚਿਆਂ ਦੇ ਨਾਲ ਸਾਢੇ ਨੌ ਨਹੀਂ ਜਾਇਆ ਜਾਂਦਾ, ਦਸ ਹੀ ਵੱਜ ਗਏ ਸੀਗੇ ਸਾਨੂੰ ਸਾਡੇ ਜਾਂਦੇ ਨੂੰ। ਮਤਲਬ ਭੋਗ ਪੈਣ ਡਏ ਸੀ, ਅਜੇ ਅਰਦਾਸ ਨਹੀਂ ਸੀ ਹੋ ਗਈ, ਭੋਗ ਪੈਣ ਪੈਂਦੇ ਪੈਣ ਡਏ ਸੀਗੇ ਜੇ, ਅਤੇ ਕਿੰਨਾ ਹੀ ਟਾਈਮ ਜਿਹਾ ਲੱਗ ਜਾਂਦਾ। ਉਹ ਆਂਟੀ ਮੈਨੂੰ ਕਹਿਣ ਡਏ, ਕਹਿੰਦੇ ਕਿ ਤੂੰ ਕਿੰਨਾ ਟਾਈਮ ਲਾ ਤਾ। ਮੈਂ ਕਿਹਾ ਆਂਟੀ ਨਹੀਂ, ਫਿਰ ਸੂਤਰ ਜਿਹਾ ਨਹੀਂ ਮਤਲਬ ਆਉਂਦਾ ਕਿ ਟਾਈਮ ਤਾਂ ਲੱਗ ਹੀ ਜਾਂਦਾ ਵਾ। ਆਂਦੇ ਬੱਚੇ ਤਾਂ ਬੜੇ ਚਿਰ ਦੇ ਨਵਾਏ। ਮੈਂ ਕਿਹਾ ਨਵਾਏ ਸੀ ਆਂਟੀ। ਉਸ ਤੋਂ ਬਾਅਦ ਮੈਂ ਝਾੜੂ ਲਾਇਆ ਕਮਰਿਆਂ 'ਚ ਅਤੇ ਰਸੋਈ 'ਚ ਅਤੇ ਲੌਬੀ 'ਚ ਪੋਚਾ ਇਕੱਲਾ ਲਾਇਆ, ਬਾਕੀ ਰੂਮਾਂ 'ਚ ਨਹੀਂ ਮੈਂ ਲਾਇਆ। ਭਾਂਡੇ ਸਾਫ਼ ਕੀਤੇ, ਦੁੱਧ ਨੂੰ ਉਬਾਲਾ ਦਵਾਇਆ, ਆਪ ਨਹਾਤੀ ਅਤੇ ਕੱਪੜੇ ਅਜੇ ਮੈਂ ਨਹੀਂ ਧੋਤੇ। ਕੱਪੜੇ ਮੈਂ ਕਿਹਾ ਚੱਲ ਮੈਂ ਕੱਲ੍ਹ ਨੂੰ ਧੋ। ਇੱਥੇ ਬਸ ਮੈਂ ਫਤਿਹ ਦੇ ਬੰਨ੍ਹਤੀ ਸੀਗੀ ਦਸਤਾਰ ਅਤੇ ਹੁਣ ਪਾ ਕੇ ਸ਼ਰਟ ਫਤਿਹ ਨੂੰ ਆਂਦਾ ਮੈਂ ਪੈਂਟ ਸ਼ਰਟ ਪਾਉਣੀ ਆ। ਸ਼ਰਟ ਪਾ ਕੇ ਅਤੇ ਮਨਮੀਤ ਦਾ ਸਿਰ ਵਾਹ ਕੇ ਅਤੇ ਫਿਰ ਅਸੀਂ ਵੀ ਚੱਲ ਗਏ ਸੀਗੇ ਬਾਬੇ ਦੇ ਗੁਰਦੁਆਰਾ ਸਾਹਿਬ, ਕਿਉਂਕਿ ਕਿੰਨਾ ਟਾਈਮ ਜਿਹੜਾ ਲੱਗ ਜਾਂਦਾ ਹੈ। ਅਤੇ ਇੱਥੇ ਮਨਮੀਤ ਨਾ ਬੈੱਡ ਤੋਂ ਸ਼ਾਇਦ ਉਤਰਨ ਲੱਗੀ ਸੀ, ਕੁਛ ਕਰਨ ਲੱਗੀ ਸੀ, ਇੰਨੇ ਜ਼ੋਰ ਦੀ ਡਿੱਗੀ ਨਾ ਥੱਲੇ, ਗੋਡਾ ਵੱਜਾ ਵਿਚਾਰੀ ਦਾ। ਪਤਾ ਨਹੀਂ ਇੰਨੀ ਕਿਤੇ ਜਾਨ ਪ੍ਰਾਣ ਹੀ ਨਹੀਂ ਹੈਗੀ ਇਹਦੇ 'ਚ, ਝੱਟ ਦਿਨੀ ਡਿੱਗ ਜਾਂਦੀ, ਝੱਟ ਦਿਨੀ ਡਿੱਗ ਜਾਂਦੀ ਆ। ਅਤੇ ਬਸ ਇੱਥੇ ਫਤਿਹ ਨੂੰ ਤਿਆਰ ਕਰਕੇ ਮੈਂ ਤਿਆਰ ਹੋ ਗਈ ਅਤੇ ਉਹ ਦੋ ਕੁ ਤਿੰਨ ਮਿੰਟ ਫਿਰ ਮਨਮੀਤ ਦੇ ਲੱਗ ਗਏ। ਉਹਨੂੰ ਮੈਂ ਚੁੱਕ ਚੁੱਕ ਕੇ ਉੱਪਰ ਕੀ ਰੱਖਿਆ, ਬੈੱਡ 'ਤੇ ਪਾਇਆ, ਕਿਉਂਕਿ ਉਹਦੇ ਗੋਡਾ ਵੱਜਾ ਵਿਚਾਰੀ ਦਾ, ਵੱਜਾ ਬੜੇ ਜ਼ੋਰ ਦੀ ਨਿਆਣੀ ਦਾ।
ਉਤਰਨ ਲੱਗੀ ਚਾਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਉਤਰਨ ਕੀ ਕਰਨ ਲੱਗੀ ਸੀਗੀ? ਤੇ ਅਜੇ ਆਂਦੀ, ਮੰਮਾ ਇੱਕ ਮਿੰਟ ਰੁਕ ਜਾਓ, ਇਹ ਮੈਂ ਫਿਰ ਉੱਠਦੀ ਹਾਂ, ਜੇ ਥੱਲੇ ਹੀ ਵਿਚਾਰੀ। ਫਿਰ ਮੈਂ ਉਸ ਤੋਂ ਬਾਅਦ ਫਤਿਹ ਦੇ ਬਟਨ ਬੰਦ ਕਰਕੇ ਤੇ ਮੈਂ ਚੁੱਕਿਆ ਉਹਨੂੰ, ਆਂਦੀ ਰੁਕ ਜਾਓ ਇੱਕ ਮਿੰਟ ਹੀ, ਤੇ ਉਹ ਰੋਂਦੀ ਪਈ ਸੀ ਥੱਲੇ। ਮੈਂ ਫਿਰ ਚੁੱਕ ਕੇ ਫਿਰ ਬੈੱਡ 'ਤੇ ਬਿਠਾਈ, ਗੋਡਾ ਗੁੱਡਾ ਮਲਿਆ ਉਹਦਾ, ਉਸ ਤੋਂ ਬਾਅਦ ਉਹਦਾ ਸਿਰ ਵਾਹਿਆ। ਜਿਹੜੇ ਵੀ ਪਲੀਜ਼ ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਨਾ, ਲਾਈਕ ਸ਼ੇਅਰ ਕਮੈਂਟ ਤੇ ਸਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰਿਆ ਕਰੋ। ਜਿੱਥੋਂ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਨਹੀਂ ਵਧੀਆ ਲੱਗਦੀ, ਕੁਛ ਵੀ ਮਤਲਬ ਵੀਡੀਓ 'ਚ ਕਮੈਂਟ ਕਰਕੇ ਦੱਸਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਵਾ ਆਪਾਂ। ਤੇ ਨਾਲੇ ਮੈਨੂੰ ਦੱਸੋ ਮੇਰੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਵਾ। ਇੱਥੇ ਟਾਈਮ ਹੈਗਾ ਵਾ ਦੁਪਹਿਰ ਦਾ ਤਿੰਨ ਕੁ ਦਾ ਟਾਈਮ, ਤਿੰਨ ਤਿੰਨ ਦਸ ਪੰਜ ਇਸ ਤਰ੍ਹਾਂ, ਤਿੰਨ ਤੋਂ ਉੱਪਰ ਹੀ ਥੋੜ੍ਹਾ ਟਾਈਮ। ਅਤੇ ਇੱਥੇ ਮੈਂ ਰੱਖੀ ਸੀਗੀ ਚਾਹ, ਚਾਹ ਮੰਗਦੇ ਪਏ ਸੀ। ਗੁਰਫਤਿਹ ਵੀ ਕਹਿਣ ਡਿਆ ਮੰਮਾ ਚਾਹ ਬਣਾਓ, ਅਤੇ ਮਨਮੀਤ ਦੇ ਪਾਪਾ ਵੀ ਆ ਗਏ ਸੀਗੇ ਦੋ ਕੁ ਵਜੇ, ਇਹ ਵੀ ਲੰਮੇ ਪਏ ਸੀ ਉਸ ਤਰ੍ਹਾਂ ਤੇ ਜੇ। ਅਤੇ ਫਿਰ ਮੈਂ ਕਿਹਾ ਚੱਲ ਚਾਹ ਬਣਾਈਏ, ਤਿੰਨ ਸਵਾ ਤਿੰਨ ਹੋ ਗਏ ਅਤੇ ਨਾਲੇ ਬੱਚੇ ਕਹਿਣ ਡੇ ਕਿ ਮੰਮਾ ਸ਼ਾਮ ਨੂੰ ਬਾਬਾ ਬਕਾਲਾ ਸਾਹਿਬ ਜਾਣਾ ਵਾ, ਅਤੇ ਮੈਂ ਚੱਲ ਵੇਖ ਲੈਂਦੇ, ਚੱਲ ਜਾਂਗੇ। ਅਤੇ ਨਾਲ ਹੀ ਮੈਂ ਰੱਖਣ ਲੱਗੀ ਹਾਂ ਘਿਓ। ਨਾ ਘਿਓ ਚਾਰ ਪੰਜ ਦਿਨ ਹੋ ਗਏ ਕੱਢੇ ਨੂੰ, ਅਤੇ ਇਹਦੇ 'ਚ ਮਤਲਬ ਕਿ ਜੇ ਮੱਖਣੀ ਕੀਤੀ ਸੀ ਅਤੇ ਉਹ ਅਜੇ ਨਿਤਾਰ ਕੇ ਅਤੇ ਫਿਰ ਮੈਂ ਰੱਖਣਾ ਸੀ ਕਿ ਗਰਮ ਗਰਮ ਹੀ ਨਹੀਂ ਕੀਤਾ ਫਰਿੱਜ 'ਚ, ਇਸ ਤਰ੍ਹਾਂ ਹੀ ਮੈਂ ਰੱਖਿਆ ਸੀਗਾ। ਰੱਖਤਾ ਸੀਗਾ ਘਿਓ ਵੀ ਅਤੇ ਚਾਹ 'ਚ ਵੀ ਜਿਹੜਾ ਮਸਾਲਾ ਜਿਹੜਾ ਪਾਤਾ ਸੀਗਾ। ਅਤੇ ਹੁਣ ਚਾਹ ਮਤਲਬ ਦਿੰਦੀ ਆ, ਬਣਦੀ ਆ ਬੱਚਿਆਂ ਨੂੰ। ਅਤੇ ਬੱਚਿਆਂ ਦਾ ਖਲਾਰਾ ਵਿਖਾਉਣੀ ਤੁਹਾਨੂੰ, ਇੰਨਾ ਖਲਾਰਾ ਪਾਇਆ ਨਾ ਇਹਨਾਂ ਨੇ ਘਰ ਹੀ ਨਾ, ਬਹੁਤ ਜ਼ਿਆਦਾ ਖਲਾਰਾ ਪਾਇਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ, ਠੀਕ ਠਾਕ, ਸਭ ਵਧੀਆ। ਤੇ ਇੱਥੇ ਮੈਂ ਰੱਖੀ ਸੀਗੀ ਚਾਹ ਤੇ ਨਾਲ ਰੱਖਿਆ ਸੀਗਾ ਘਿਓ ਗਰਮ। ਕਿੰਨੇ ਦਿਨ ਹੋ ਗਏ ਆ ਘਿਓ ਨੂੰ ਮੱਖਣੀ ਨੂੰ ਕੱਢਿਆ ਤੇ ਉਹ ਫਰਿੱਜ 'ਚ ਸੀਗੀ। ਹੁਣ ਉਹਨੂੰ ਮਤਲਬ ਅਜੇ ਜੰਮੀ ਅਜੇ ਥੋੜ੍ਹੀ, ਮਤਲਬ ਸੇਕ ਲੱਗੂ ਫਿਰ ਪਿਘਲੂਗੀ। ਮੈਂ ਚਾਹ ਰੱਖੀ ਆ ਤੇ ਬੱਚੇ ਅੱਜ ਹੈਗਾ ਸੀਗਾ ਸੰਡੇ, ਘਰੇ ਸੀਗੇ, ਇੰਨਾ ਖਲਾਰਾ ਪਾਇਆ ਇਹਨਾਂ ਨੇ। ਐਤਵਾਰ ਤੇ ਕੋਈ ਫਾਇਦਾ ਨਹੀਂ, ਸੰਡੇ ਨੂੰ ਸਫਾਈ ਕਰੋ ਨਾ ਕਰੋ ਇੱਕ ਬਰਾਬਰ ਇਹ ਕਰ ਦਿੰਦੇ ਆ। ਇਹਨਾਂ ਵੜਨਾ ਇੰਨਾ ਕਿ ਰੂਮਾਂ 'ਚ ਨਹੀਂ ਵੜਦੇ ਵੀ, ਖੇਡਣਾ ਇਹਨਾਂ ਲੌਬੀ 'ਚ ਹੀ ਹੁੰਦਾ ਵਾ ਕਿ ਲੌਬੀ 'ਚ ਖੇਡੀ ਜਾਣਗੇ। ਮੈਂ ਦਿਖਾਉਣੀ ਤੁਹਾਨੂੰ ਇਹਨਾਂ ਨੇ ਕੀ ਹਾਲ ਕੀਤਾ ਵਾ। ਦੋ ਵਜੇ ਤੇ ਦੋ ਵਜੇ ਉੱਠ ਕੇ ਚਾਹ ਮੰਗਣ ਦੇ, ਮੈਂ ਕਿਹਾ ਦੋ ਵਜੇ ਨਹੀਂ ਬਣਾਉਣੀ, ਤੂੰ ਲੰਮੇ ਪੈ ਜਾ, ਮੈਂ ਤੈਨੂੰ ਦਿੰਨੀ ਆ। ਤੇ ਹੁਣ ਇੱਥੇ ਮੁੜ ਕੇ ਖੇਡਣ ਡੈ ਪਏ ਆ, ਖੇਡਦੇ ਖੂਡਦੇ ਰਹੇ ਆ। ਇਹਨਾਂ ਨੇ ਆਵਾਜ਼ ਵੂਜ ਮਾਰੀ, ਮੈਂ ਘੜੀ ਸਗੋਂ ਮੇਰੇ ਨਾ ਲੱਤਾਂ ਤੇ ਨਾਲ ਹੀ ਅੱਜ ਬੁਖਾਰ ਜਿਹਾ ਲੱਗਣ ਡਿਆ ਸੀ, ਕੱਲ੍ਹ ਵੀ ਚੜ੍ਹ ਗਿਆ ਸੀ ਤੇ ਅੱਜ ਵੀ। ਫਿਰ ਮੈਂ ਦਵਾਈ ਖਾ ਕੇ ਤੇ ਮੈਂ ਸੌਂ ਗਈ ਅੱਧਾ ਕੁ ਘੰਟਾ। ਫਿਰ ਮਨਮੀਤ ਦੇ ਪਾਪਾ ਆ ਗਏ, ਹੁਣ ਉਹ ਟੀ ਵੀ ਵੇਖਣ ਡਏ ਅੰਦਰ ਰੂਮ 'ਚ, ਤੇ ਮੈਂ ਰੱਖੀ ਸੀਗੀ ਚਾਹ, ਮੈਂ ਕਿਹਾ ਚਾਹ ਪੀਏ। ਤੇ ਮਨਮੀਤ ਹੋਣੀ ਕਹਿਣ ਡੇ ਕਿ ਬਾਬਾ ਬਕਾਲਾ ਸਾਹਿਬ ਜਾਣਾ ਪਾਪਾ, ਗਾੜੀ ਦੇਖਦੇ ਆ ਜਾਂਦੇ ਆ ਜਾਂ ਨਹੀਂ ਜਾਂਦੇ।
ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਵਿਖਾਉਣੀ, ਵੇਖੋ ਕਿੰਨਾ ਖਲਾਰਾ ਪਾਇਆ ਇਹਨਾਂ ਨੇ। ਵੇਖੋ ਅੱਜ ਇਹਨਾਂ ਨੇ ਆ ਕੀ ਘਰੇ ਖਲਾਰਾ ਪਾਇਆ। ਉਹ ਮਨਮੀਤ ਦੇ ਪਾਪਾ ਅੰਦਰ ਟੀਵੀ ਵੇਖਣ ਡਏ ਆ ਰੂਮ 'ਚ, ਤੇ ਆਹ ਫਤਿਹ ਹੋਣੀ ਆ। ਅਜੇ ਤੇ ਬੜਾ ਇਹਨੇ ਗੁਰਫਤਿਹ ਨੇ ਉਹ ਜਿਹੜਾ ਪੌੜੀਆਂ ਦੇ ਉੱਪਰ ਹੈ ਨਾ, ਸਾਰਾ ਹੀ ਇਹਨੇ ਥੱਲੇ ਸੁੱਟਤਾ। ਲੜ ਪਏ ਦੋਵੇਂ ਭੈਣ ਭਰਾ, ਸਾਰਾ ਹੀ ਇਹਨਾਂ ਥੱਲੇ ਸੁੱਟਤਾ। ਮੈਂ ਮਨਮੀਤ ਨੂੰ ਫਿਰ ਕਿਹਾ, ਮੈਂ ਕਿਹਾ ਚੁੱਕ ਸਾਰਾ ਖਲਾਰਾ। ਮਨਮੀਤ ਫਿਰ ਸੈਟਿੰਗ ਕਰ ਆਈ ਆ। ਲੜ ਪਏ ਦੋਵੇਂ ਭੈਣ ਭਰਾ, ਸਾਰਾ ਖਲਾਰਾ ਇਹਨੇ ਥੱਲੇ ਸੁੱਟਤਾ। ਫਤਿਹ, ਫਤਿਹ ਹੈਲੋ ਬੋਲ ਦੋ। ਨਹੀਂ, ਸਟੈਂਡ ਨਹੀਂ ਮਾਰਨੇ ਗੁਰਫਤਿਹ, ਵੱਜ ਜੂ ਪੁੱਤ, ਲੋਹੇ ਦਾ ਹੈਗਾ ਵਾ। ਨਹੀਂ ਪੁੱਤ, ਨਹੀਂ ਚੁੱਕਣਾ। ਚਾਹ ਪੀਣੀ ਆ? ਵੱਡਾ ਆ ਸਟੈਂਟ ਮਾਰੂ। ਮਨਮੀਤ ਤੇਰੇ 'ਚ ਹੀ ਮਾਰਨਾ ਨੇ।
ਇੱਥੇ ਨਾ ਇਹ ਸ਼ਾਮ ਦਾ ਟਾਈਮ ਆ, ਚਾਹ ਚੂਹ ਪੀ ਕੇ ਹਟੇ ਤੇ ਚਾਰ ਕੁ ਵਜੇ ਆ ਤੇ ਇੱਥੇ ਕੱਪੜੇ ਇੰਨੇ ਪਏ ਸੀ ਧੋਣ ਤੈਅ ਲੱਗਣ ਵਾਲੇ, ਕਾਫੀ ਕੱਪੜੇ ਸੀ ਤੈਅ ਲਾਉਣ ਵਾਲੇ ਤੇ ਬਸ ਮੈਂ ਉਹਨਾਂ ਨੂੰ ਤੈਅ ਲਾਉਂਦੀ ਪਈ ਸੀਗੀ। ਧੋਤਾ ਤੇ ਅੱਜ ਮੈਂ ਕੋਈ ਕੱਪੜੇ ਨਹੀਂ ਧੋਤੇ ਕਿਉਂਕਿ ਅੱਜ ਸਵੇਰੇ ਇੱਕ ਜਾਣਾ ਸੀਗਾ ਗੁਰਦੁਆਰਾ ਸਾਹਿਬ, ਭੋਗ ਸੀਗਾ, ਤਿਆਰ ਤਿਉਰ ਹੋ ਕੇ ਮਸਾਂ ਉੱਥੇ ਹੀ ਜਾ ਗਿਆ ਜਾਇਆ ਗਿਆ। ਅਤੇ ਬਾਕੀ ਫਿਰ ਅੱਜ ਨਾ ਇੱਕ ਇਹਨਾਂ ਦੇ ਹੈਗੇ ਵੀ ਚਿੱਟੇ ਪਜਾਮੇ ਕੁੜਤੇ ਸੀ, ਤਿੰਨ ਦੋ ਤਿੰਨ ਗੰਦੇ ਹੋਏ ਸੀਗੇ, ਮਤਲਬ ਇੱਕ ਦੋ ਵਾਰੀ ਪਾਏ ਅਤੇ ਉਹ ਫਿਰ ਮੈਂ ਫਿਰ ਧੋਤੇ ਨਹੀਂ। ਮੈਂ ਕਿਹਾ ਚੱਲ ਕੱਲ੍ਹ ਨੂੰ ਧੋ ਲੂੰਗੀ, ਜਦੋਂ ਅੰਦਰ ਬਾਹਰ ਕੱਪੜੇ ਪਾਈਦੇ ਫਿਰ ਔਖਾ ਹੁੰਦਾ ਵਾ ਅਤੇ ਨਾਲੇ ਟਾਈਮ ਨਹੀਂ ਹੈਗਾ ਸੀ, ਸਵੇਰੇ ਉੱਠਿਆ ਨਹੀਂ ਗਿਆ, ਉੱਠੇ ਬੜੀ ਲੇਟ ਅਸੀਂ। ਅਤੇ ਹੁਣ ਮੈਂ ਕਿਹਾ ਚੱਲ ਕੱਲ੍ਹ ਨੂੰ ਧੋ ਲਾਂਗੇ। ਅਤੇ ਇੱਕ ਸਵੇਰੇ ਸਵੇਰੇ ਮੀਂਹ ਆ ਗਿਆ ਕਿ ਮਤਲਬ ਭੂਰ ਜਿਹੀ ਆਈ, ਵਾਹਵਾ ਹੀ ਆ ਗਿਆ ਸੀ ਉਸ ਤਰ੍ਹਾਂ ਕਿ ਗਿੱਲਾ ਜਿਹਾ ਹੋ ਗਿਆ ਅਤੇ ਹਵਾ ਚੱਲਦੀ ਪਈ ਠੰਡੀ ਠੰਡੀ ਠੰਡੀ। ਮੈਂ ਇਸ ਕਰਕੇ ਨਹੀਂ ਕੱਪੜੇ ਕੋਈ ਵੀ ਧੋਤਾ, ਮੈਂ ਕਿਹਾ ਚੱਲ ਕੱਲ੍ਹ ਨੂੰ ਧੋ ਲਾਂਗੇ ਬੱਚੇ ਤੋਰ ਕੇ। ਅਤੇ ਬਾਕੀ ਮੈਂ ਕੋਈ ਕੰਮ ਨਹੀਂ ਹੋਰ ਕੀਤਾ ਵੀ ਅੱਜ, ਮੈਂ ਝਾੜੂ ਪੋਚੇ ਮੈਂ ਕੱਲ੍ਹ ਲਾਏ, ਸਿਰਫ ਲੌਬੀ ਅਤੇ ਰਸੋਈ ਸਾਫ਼ ਕੀਤੀ ਸੀਗੀ। ਅਤੇ ਇੱਥੇ ਸਾਰੇ ਕੱਪੜੇ ਮੈਂ ਤੈਅ ਲਾ ਲਏ ਅਤੇ ਜਿਹੜੇ ਪ੍ਰੈਸ ਕਰਨ ਵਾਲੇ ਕੱਪੜੇ ਸੀ ਨਾ, ਉਹ ਮੈਂ ਕਰਤੇ ਸੀ ਇੱਕ ਸਾਈਡ 'ਤੇ ਕਿ ਕੱਪੜੇ ਪ੍ਰੈਸ ਮੈਂ ਕਿਹਾ ਚੱਲ ਕਰ ਲੂੰਗੀ, ਪਰ ਤੈਅ ਜਿਹੜੇ ਮੈਂ ਲੱਗੇ ਉਹੀ ਰੱਖੇ ਗਏ ਸੀ, ਰੱਖ ਲਏ ਸੀਗੇ। ਅਤੇ ਪ੍ਰੈਸ ਕਰਨ ਵਾਲੇ ਪ੍ਰੈਸਾਂ ਪ੍ਰੈਸ ਨਹੀਂ ਵੱਜੀ ਅਤੇ ਉਹ ਫਿਰ ਮੈਂ ਨਾ ਮਤਲਬ ਕਿ ਬਾਅਦ 'ਚੋਂ ਆਣ ਕੇ ਮੈਂ ਚੱਲ ਮਾਰ ਲਾਂਗੇ। ਅਤੇ ਫਿਰ ਅਸੀਂ ਕੰਮ ਕੁੰਮ ਕਰਕੇ ਅਤੇ ਸਾਢੇ ਕੁ ਛੇ ਵਜੇ ਤੱਕ ਫਿਰ ਅਸੀਂ ਚੱਲ ਗਏ ਸੀਗੇ। ਅਤੇ ਉਹਦੀ ਵੀਡੀਓ ਨਾ ਕੱਲ੍ਹ ਮੈਂ ਪਾ ਪਾਊਂਗੀ, ਮਤਲਬ ਵੀਡੀਓ ਵਿੱਚ ਫਿਰ ਨਾ ਜੇ ਮੈਂ ਪਾਉਂਦੀ ਨਾ ਗੁਰਦੁਆਰਾ ਸਾਹਿਬ ਦੀ ਵੀ ਵੀਡੀਓ ਤਾਂ ਫਿਰ ਕਾਫੀ ਲੰਬੀ ਹੋ ਜਾਣੀ ਸੀ ਵੀਡੀਓ, ਫਿਰ ਮੈਂ ਇਸ ਕਰਕੇ ਉਹ ਵੀਡੀਓ ਵਿੱਚ ਨਹੀਂ ਐਡ ਕਰਨ ਡਈ। ਅਤੇ ਆਪਾਂ ਮਿਲਦੇ ਹਾਂ ਜੀ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਜਿਹੜੇ ਵੀ ਚੈਨਲ 'ਤੇ ਆਉਂਦੇ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਚੈ ਵੀ ਉਹ ਚੈਨਲ ਸਬਸਕ੍ਰਾਈਬ ਉੱਥੇ ਇੱਥੇ ਕੁ ਰਹਿੰਦੇ ਸੱਤ ਸੌ ਉਨਾਸੀ ਅੱਸੀ, ਅਤੇ ਪਤਾ ਨਹੀਂ ਕੌਣ ਅਨਸਬਸਕ੍ਰਾਈਬ ਕਰ ਦਿੰਦਾ ਵਾ ਵਿੱਚੋਂ ਚੈਨਲ ਨੂੰ, ਪਰ ਮੈਂ ਜਿਹਨੂੰ ਵੀ ਸਬਸਕ੍ਰਾਈਬ ਕੀਤਾ ਮੈਂ ਕਦੇ ਅਨਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਦੇ ਚੈਨਲ 'ਤੇ ਫਿਰ ਜਾ ਕੇ। ਚਲੋ ਅਗਲੇ ਦੀ ਮਰਜ਼ੀ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।